ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਪਿੰਡ ਮਸ਼ਹੂਰ ਕਬੱਡੀ ਦੀ ਦੁਨੀਆ ਦੇ ਵਿੱਚ, ਕਬੱਡੀ ਦੀ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਨਾਮਣਾ ਖੱਟਣ ਵਾਲਾ ਪਿੰਡ, ਪਿੰਡ ਉਮਰੀਆਣਾ। ਮਿੱਤਰੋ, ਉਮਰੀਆਣੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇੱਕ ਵੱਛੀ ਵਿਕਾਊ ਆ ਬਾਈ ਹੁਣਿਆਂ ਦੇ ਕੋਲੇ, ਪ੍ਰੋਪਰ ਸੀਮਨ ਵਾਲੀ, ਪ੍ਰੋਪਰ ਰਿਕਾਰਡ ਵਾਲੀ। ਚੈੱਕ ਪਾਸ ਚੈੱਕ ਕਰਾ ਕੇ ਤੁਸੀਂ ਲਿਜਾਇਓ। ਜੇ ਖਾਲੀ ਹੋਈ ਦੋ ਹਜ਼ਾਰ ਰੇਟ ਹੋ ਜੂ ਬਾਈ ਦਾ, ਜੇ ਚੈੱਕ ਹੋਈ ਦੋ ਹਜ਼ਾਰ ਰੇਟ ਹੋ ਜੂ। ਪਰ ਇਹ ਕਿੰਨੇ ਚਿਰ ਦੀ ਗੱਭਣ ਆ, ਕਿਹੜੇ ਸੀਮਨ ਦੀ ਆਪ ਆ, ਕਿਹੜੇ ਸੀਮਨ ਤੋਂ ਅੱਗੇ ਕਨਸੀਬ ਆ, ਆਓ ਕਰੀਏ ਗੱਲਾਂ ਬਾਤਾਂ ਆਪਾਂ ਬਾਈ ਦੇ ਨਾਲ ਸਾਰੀਆਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਬਾਈ, ਵਧੀਆ।
ਸਿਹਤਾਂ ਦੇ ਪਰਿਵਾਰ ਬਾਈ?
ਬਾਈ ਸਭ ਵਧੀਆ, ਠੀਕ ਠਾਕ ਜੀ।
ਚਲੋ ਠੀਕ ਆ। ਅੱਛਾ, ਨਾਮ ਦੱਸ ਦਈਏ ਵੀਰੇ ਕਿਹੜਾ ਦੀ?
ਬਾਈ ਮੇਰਾ ਨਾਮ ਮਨਵੀਰ ਸਿੰਘ ਹੈ ਜੀ।
ਮਨਵੀਰ ਸਿੰਘ।
ਹਾਂਜੀ।
ਮਨਵੀਰ ਬਾਈ, ਘਰ ਤਾਂ ਆਪਣਾ ਆ ਗਿਆ, ਇਹ ਕਿਹੜੀ ਸੜਕ ਸੀ, ਮਨਾਵੇ ਵਾਲੀ?
ਮਨਾਵੇ ਵਾਲਾ ਰੋਡ ਹੈ ਜੀ।
ਮਨਾ ਉਮਰੀਆਂ ਤੋਂ ਜਿਹੜੀ ਮਨਾਵੇ ਨੂੰ ਜਾਂਦੀ, ਪਹਿਲਾ ਘਰ ਹੀ ਆ ਗਿਆ ਦੂਜਾ ਨਾ।
ਹਾਂਜੀ ਹਾਂਜੀ।
ਅੱਛਾ, ਜਿਹੜੀ ਵੱਛੀ ਵੇਚਣੀ ਆ ਵੀਰੇ ਆਪਾਂ, ਇਹ ਕਿੰਨੀ ਉਮਰ ਦੀ ਆ ਭਰਾ?
ਬਾਈ ਇਹਨੂੰ ਹੁਣ ਤੇਰ੍ਹਵਾਂ ਮਹੀਨਾ ਜਾਈ ਜਾਂਦਾ ਜੀ।
ਇਹਨੂੰ ਆ ਤੇਰ੍ਹਵਾਂ ਮਹੀਨਾ, ਜਿਹੜਾ ਮਤਲਬ ਕਿ ਸਾਲ ਤੋਂ ਪਾਰ ਹੋ ਕੇ ਦੂਜੇ ਸਾਲ ਦਾ ਪਹਿਲਾ ਮਹੀਨਾ ਚੱਲਦਾ ਪਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਅੱਛਾ, ਇਹ ਕਿਹੜੇ ਸੀਮਨ ਦੀ ਆਪ ਆ ਬਾਈ?
ਬਾਈ ਇਹ ਆਪ ਇੱਕੀ ਜ਼ੀਰੋ ਬੱਤੀ ਦੀ ਹੈ ਜੀ।
ਆਪ ਹੈਗੀ ਇੱਕੀ ਜ਼ੀਰੋ ਬੱਤੀ ਦੀ।
ਹਾਂਜੀ।
ਤੇ ਗੱਭਣ ਕਿਹੜੇ ਤੋਂ ਕਰਾਈ ਹੋਈ ਬਾਈ?
ਬਾਈ ਇਹ ਪੰਜਾਹ ਜ਼ੀਰੋ ਤਰੇਹਠ ਤੋਂ ਪ੍ਰੈਗਨੈਂਟ ਆ ਜੀ।
ਠੀਕ ਆ ਵੀਰੇ, ਆਪ ਹੈਗੀ ਇੱਕੀ ਜ਼ੀਰੋ ਬੱਤੀ ਦੀ, ਅੱਗੇ ਪੰਜਾਹ ਜ਼ੀਰੋ ਤਰੇਹਠ ਤੋਂ ਇਹ ਗੱਭਣ ਹੈ।
ਹਾਂਜੀ।
ਠੀਕ ਆ ਬਾਈ, ਕਿੰਨੇ ਚਿਰ ਦੀ ਗੱਭਣ ਆ ਵੀਰੇ?
ਬਾਈ ਇਹ
ਅੱਛਾ, ਦੋ ਮਹੀਨੇ ਅਠਾਰਾਂ ਦਿਨਾਂ ਦੀ ਗੱਭਣ।
ਹਾਂਜੀ
ਅੱਛਾ ਵੀਰੇ, ਆਪਾਂ ਚੈੱਕ ਕਰਵਾ ਕੇ ਦੇਵਾਂਗੇ ਅਗਲੇ ਨੂੰ ਵੀ ਮੰਨ ਲਾ ਆਪਾਂ ਗੱਭਣ ਦੇ ਪੈਸੇ ਲਵਾਂਗੇ।
ਹਾਂਜੀ ਹਾਂਜੀ ਬਾਈ, ਪੂਰੀ ਤਸੱਲੀ ਕਰਕੇ। ਹਾਂਜੀ।
ਠੀਕ ਆ ਬਾਈ, ਤੇ ਜੇ ਖਾਲੀ ਹੋਈ ਫੇਰ ਵੀਰੇ?
ਬਾਈ ਫਿਰ ਉਹੋ ਜਿਹਾ ਰੇਟ ਕਰ ਲਾਂਗੇ, ਪਰ ਸੌ ਪਰਸੈਂਟ ਆਪਾਂ ਗਾਰੰਟੀ ਹੋਊ, ਗੱਭਣ ਹੋਊਗੀ ਬਾਈ।
ਠੀਕ ਆ, ਮੰਨ ਦੇ ਫਿਰ ਵੀ ਦੇਵਾਂਗੇ।
ਹਾਂਜੀ
ਗੱਭਣਾ ਸੌ ਪਰਸੈਂਟ ਵੱਛੀ ਦੱਸਦੀ ਹੈ, ਕਿਉਂਕਿ ਬਾਈ ਨੇ ਗਰਮੀ ਕਰਕੇ ਚੈੱਕ ਨਹੀਂ ਕਰਾਈ ਬਾਈ, ਕਿ ਨਾ ਹੀ ਬਾਈ ਦਾ ਟਾਈਮ ਲੱਗਿਆ, ਨਹੀਂ ਤਾਂ ਬਾਈ ਬਲੱਡ ਕਿੱਟ ਨਾਲ ਵੀ ਵੈਸੇ ਤਾਂ ਚੈੱਕ ਹੋ ਜਾਂਦੀ ਆ। ਪਰ ਤੁਹਾਨੂੰ ਪੈਸੇ ਚੈੱਕ ਪਾਸ ਦੇ ਹੀ ਦੇਣੇ ਪੈਣਗੇ, ਤੁਸੀਂ ਚੈੱਕ ਕਰਵਾ ਕੇ ਤਸੱਲੀ ਕਰਕੇ ਲਿਜਾਇਓ। ਕਿਉਂ ਵੀਰੇ?
ਹਾਂਜੀ ਹਾਂਜੀ ਹਾਂਜੀ।
ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਬਾਈ ਪੈਂਤੀ ਲੀਟਰ ਚੋਇਆ, ਆਪਾਂ ਇਸੇ ਕਰਕੇ ਵੇਚੀ, ਆਪਾਂ ਨੂੰ ਮਸ਼ੀਨ ਦੀ ਦਿੱਕਤ ਆ, ਇੱਕ ਪਸ਼ੂ ਥੋੜ੍ਹੇ ਆ, ਤਾਂ ਕਰਕੇ ਇੱਕ ਪਸ਼ੂ ਕਰਕੇ ਮਸ਼ੀਨ ਲੈਣੀ ਔਖੀ ਲੱਗਦੀ ਸੀ, ਤਾਂ ਕਰਕੇ।
ਹੂੰ ਹਾਂ ਬਾਈ, ਫਿਰ ਉਹ ਮਾੜਾ ਇੱਕ ਕਰਕੇ ਜੇ ਦਸ ਬਾਰਾਂ ਹੁਣ ਤਾਂ ਲਈ ਵੀ ਜਾਵੇ ਹਨਾ।
ਹਾਂਜੀ ਹਾਂਜੀ
ਠੀਕ ਆ ਬਾਈ, ਇਹ ਫਿਰ ਤੇਰਾ ਮਨ ਕੀ ਕਹਿੰਦਾ, ਚੰਗਾ ਰਿਜ਼ਲਟ ਲਿਆਊਗੀ ਕਰਮ ਵਾਲੀ ਹਨਾ?
ਹਾਂਜੀ ਹਾਂਜੀ। ਬਾਈ
ਹੂੰ ਕਿੰਨੇ ਦੀ ਦੇ ਦਈਏ ਵੀਰੇ ਅੱਜ?
ਬਾਈ ਚੱਲ ਆਪਣਾ ਪਿਆਰ ਮੁਹੱਬਤ ਵਧਾਉਣਾ, ਆਪਾਂ ਪਚਵੰਜਾ ਹਜ਼ਾਰ ਦੀ ਛੱਡ ਦਾਂਗੇ।
ਪਚਵੰਜਾ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ।
ਸੋਚੀਏ ਤਾਂ ਯਾਰ ਤੇਰਾਂ ਮਹੀਨੇ ਜੇ ਦੋ ਕਿਲੋ ਵੀ ਦੁੱਧ ਪੀਂਦੀ ਤੇ ਦੁੱਧ ਦੇ ਪੈਸੇ ਵੀ ਨਹੀਂ ਪੂਰੇ ਹੁੰਦੇ।
ਹਾਂ ਬਾਈ ਕੋਈ ਕਹਿਣ ਨੂੰ ਮਰਜ਼ੀ ਕਹੀ ਜਾਵੇ, ਬਾਰਾਂ ਲੀਟਰ ਨੂੰ ਦਿਹਾੜੀ ਦਾ ਦੁੱਧ ਪਿਉਂਦਾ ਜੀ।
ਬਾਰਾਂ ਲੀਟਰ, ਹਾਂ ਬਾਈ, ਪਣੀ ਵੀ ਤਾਂ ਹੀ ਆ ਕਰਮ ਵਾਲੀ। ਹਾਂ, ਕੋਲੇ ਖੜੀ, ਹਾਈਟ ਬਹੁਤ ਚੰਗੀ ਆ ਵੱਛੀ ਦੀ, ਕੱਦ ਕੁੱਦ ਬਾਈ ਆਹ ਵੇਖ ਲਓ ਬਾਈ।
ਹਾਂਜੀ।
ਹੂੰ ਨਹੀਂ ਠੀਕ ਆ, ਓਕੇ। ਤੋਰੀ ਵੀਰੇ ਕੱਢੀ ਬਾਹਰ ਨੂੰ ਮੜਾ ਖੋਲੀ। ਲੈ ਵੀ ਮਿੱਤਰੋ, ਜਿਹੜੇ ਭਰਾ ਨੇ ਨਵਾਂ ਫਾਰਮ ਤਿਆਰ ਕਰਨਾ ਨਾ ਬਾਈ, ਹੁਣ ਬਣੀ ਬਣਾਈ ਚੀਜ਼ ਲੈ ਕੇ ਦੇਣ ਲੱਗਾ, ਕਿਉਂਕਿ ਬਾਈ ਤੁਸੀਂ ਜਾ ਕੇ ਬਸ ਸਿੱਧੀ ਛੱਡਣੀ ਆ ਫਾਰਮ ਦੇ ਵਿੱਚ ਕਰਮ ਵਾਲੀ।
ਗਾਂਧੀ ਬਸ ਇੱਕ ਬਾਈ ਇਹ ਠੰਡੀ ਸੀਲ ਵੀ ਪੂਰੀ, ਹੱਥ ਜਿਵੇਂ ਮਰਜ਼ੀ ਪਾਈ ਜਾਓ ਜਿੱਥੇ ਮਰਜ਼ੀ।
ਹੂੰ ਨਹੀਂ ਤੂੰ ਐ ਨੂੰ ਤੋਰੀ ਵੀਰੇ ਮਸ਼ੀਨਾਂ ਵਾਲੇ ਪਾਸੇ ਹੁੰਦਾ, ਕੱਢੀ ਮੜਾ ਜਿਹਾ ਪੂਰਾ ਖੁੱਲ ਕੇ ਬਾਹਰ ਨੂੰ।
ਇੱਧਰ ਨੂੰ।
ਹਾਂ, ਜਿੱਧਰ ਨੂੰ ਤੇਰਾ ਜੀ ਕਰਦਾ ਉਧਰ ਨੂੰ ਤੋਰ ਦੇ। ਲੈ ਵੀ ਦੇਖੋ ਕਰ ਕੱਦ ਕੁੱਦ ਤੁਰਨੀ ਤਰਨੀ। ਕਹਿਣ ਤੋਂ ਭਾਵ ਇਹ ਆ ਵੀ ਇੱਕ ਵੱਛੀ ਰੂਹ ਦਾ ਡਿਜ਼ਾਈਨ, ਰੂਹ ਵਾਲੀ ਚੀਜ਼ ਆ। ਜਿਹੜਾ ਬੰਦਾ ਜਦ ਲੈ ਜੂਗਾ ਨਾ ਮਿੱਤਰੋ, ਤੇ ਇਹਨੇ ਬਹੁਤ ਚੰਗੀ ਰੁੱਤ 'ਚ ਤਿਆਰ ਹੋਣਾ, ਤੇ ਜਦੋਂ ਤਿਆਰ ਹੋਣਾ ਉਦੋਂ ਹੱਲ ਚੱਲ ਹੱਲ ਚੱਲ ਹੋਈ ਹੋਣੀ ਆ ਤੇ ਗਾਈਆਂ ਦੇ ਵਿੱਚ। ਤੇ ਫਿਰ ਮਿੱਤਰੋ ਇਹਨੇ ਕਰਮਾਂ ਵਾਲੇ ਨੇ ਬਾਹਲਾ ਨਹੀਂ ਤਾਂ ਪੱਚੀ ਕਿਲੋ ਦੁੱਧ ਪੱਚੀ ਪਹਿਲੇ ਸੂਏ ਚੱਲੂਗੀ, ਕਿਉਂਕਿ ਬਲੱਡ ਦੋਵੇਂ ਚੰਗੇ ਆ ਗਏ ਹਨਾ ਬਾਈ?
ਹਾਂਜੀ ਹਾਂਜੀ ਵੀਰੇ।
ਗੱਬਣ ਵਾਲਾ ਬਲੱਡ ਵੀ ਟੌਪ ਤੇ ਆ, ਤੇ ਜਿਹੜੇ ਦੀ ਇਹ ਆਪ ਆ ਫਿਰ ਉਹਦਾ ਵੀ ਕਹਿਣਾ ਕੀ ਆ ਯਾਰ ਹਨਾ।
ਹਾਂਜੀ ਹਾਂਜੀ।
ਸਰਚ ਮਾਰ ਲਿਓ ਭਾਵੇਂ ਦੀ ਤੁਸੀਂ ਗੂਗਲ ਮੈਪ ਤੇ ਜਾ ਕੇ ਮਿੱਤਰੋ, ਜਿਹੜਾ ਜਿਹੜਾ ਤੁਹਾਨੂੰ ਸੀਮਨ ਦੱਸਿਆ ਹੋਇਆ। ਤੇ ਨੰਬਰ ਵੀਰੇ ਆਪਣਾ ਕਿੰਨਾ ਹੈਗਾ ਮਨਵੀਰ ਬਾਈ?
ਬਾਹਠ ਅੱਠ ਤੀਹ ਬਾਨਵੇਂ ਚਾਰ ਸੌ ਦਸ ਬਾਈ।
ਬਾਹਠ ਅੱਠ ਸੌ ਤੀਹ ਬਾਨਵੇਂ ਚਾਰ ਸੌ, ਇੱਕ ਵਾਰੀ ਹੋਰ ਬੋਲ ਦਈਏ ਬਾਈ।
ਦਸ। ਬਾਹਠ ਅੱਠ ਸੌ ਤੀਹ ਬਾਨਵੇਂ ਚਾਰ ਸੌ ਦਸ।
ਜੀ ਠੀਕ ਹੈ ਬਈ, ਇਸ ਨੰਬਰ ਤੇ ਕਰ ਲਓ ਵੀਰੇ ਨਾਲ ਤੁਸੀਂ ਗੱਲਬਾਤ ਮਿੱਤਰੋ। ਚੰਗੀ ਜੇ ਵੱਛੀ ਗੱਭਣ ਦੀ ਭਾਲ ਦੇ ਵਿੱਚ ਆ ਤੇ ਫਿਰ ਇਹ ਤੋਂ ਚੰਗੀ ਮੇਰੇ ਹਿਸਾਬ ਨਾਲ ਕਿਤੇ ਕਿਤੇ ਇੱਥੇ ਆਊਗੀ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਤੇ।
ਤੇ ਬਰੂਸ ਲੀ ਦੇ ਟੈਸਟ ਹੋਏ ਆ ਬਾਈ ਸੱਚ ਇਹਦੇ ਨਾਲੇ।
ਹਾਂਜੀ ਹਾਂਜੀ, ਇਹਦੇ ਠੀਕ ਆ ਬਾਈ, ਉਹ ਆਪਣੇ ਕੋਲੇ ਆ ਟੈਸਟ ਪਏ ਆ, ਤੇ ਆਪਾਂ ਉਹ ਮੰਗਾ ਦੀ।
ਬਰੂਸ ਲੀ ਬਿਮਾਰੀ ਹੁੰਦੀ ਹੈ ਇੱਕ, ਉਹਦੇ ਟੈਸਟ ਹੋਏ ਹੋਏ ਆ ਇਹਦੇ। ਹਾਂ, ਉਹ ਕੁਛ ਡਾਕਟਰ ਮੰਗਾ ਦੂੰਗਾ ਜਦੋਂ ਸੌਦਾ ਹੋ ਗਿਆ।
ਠੀਕ ਆ ਬਈ।
ਹਾਂ
ਲੈ ਵੀ ਮਿੱਤਰੋ, ਕਹਿਣ ਤੋਂ ਬਾਅਦ ਸਾਰਾ ਕੁਝ ਓਕੇ ਆ ਜਾਵਾਂ ਹਨਾ।
ਹਾਂ।
ਠੀਕ ਆ ਬਾਈ।